शर्मा है, मेरे सलून का नाम वृंदा ब्यूटी हब है। मेरे पास 26। मेरा नाम जया शर्मा है, मेरे सलून का नाम वृंदा ब्यूटी हब एंड एकेडमी है। 26 को मेरे पास दो लड़कियां, दो लेडीज़ आई थी मेकअप कराने के लिए। मेकअप कराने के बाद वो अपना फ़ोन भूल गई थी सलून के अंदर, तो हमने फ़ोन करके उनको इन्फॉर्म किया कि उनका फ़ोन यहाँ रह गया है, आप ले जाओ अपना फ़ोन। तो उसके बाद क्या हुआ, वो अपना फ़ोन लेने नहीं आए, सारा दिन निकल गया, वो फ़ोन नहीं लेने आए अपना। वो आए शाम को फ़ोन लेने के लिए। उस तक मेरा स्टाफ उस दिन चला गया था शिवरात्रि की वजह से। मैं भी जस्ट उनके फ़ोन की वजह से वेट कर रही थी। तो उन्होंने मेरे से फ़ोन लेने के बाद ही मेरी ले लिया उन्होंने फ़ोन, उसके बाद ही वो बदतमीज़ी करने लगी कि मेकअप को लेके इशू करने लगी कि मेरा मेकअप अच्छा नहीं है, मतलब उल्टा सीधा बोलने लगी मेरे साथ में। मैंने उनको बोला कि अगर मेकअप का कोई इशू था तो आप मुझे सुबह से बोल देते या कुछ भी कंप्लेंट थी आपकी मुझे बता देते आके। इतना बोल के वो लड़ाई झगड़ा करने लगी और मेरा सामान तोड़कर चली गई सलून से बाहर। बाहर जाने के बाद उनके साथ में दो लड़के और एक उनकी मदर, दोनों ही आया। उन्होंने सबने मेरे ऊपर अटैक किया, आके मारा पीटी करी मेरे साथ में बुरी तरह। ਨਾਲ ਦੇ ਪੜੋਸੀਆਂ ਨੇ ਆ ਕੇ ਮੈਨੂੰ ਬਚਾਇਆ। ਤੇ ਉਹ ਕਾਫੀ ਜ਼ਿਆਦਾ ਮਤਲਬ ਮੈਨੂੰ ਕੰਪਲੇਂਟ ਉਹ ਕਰਕੇ ਗਏ ਸੀਗੇ, क्या बोलते हैं, ਧਮਕੀਆਂ ਦੇ ਕੇ ਗਏ ਸੀਗੇ ਮੈਨੂੰ, ਟੌਰਚਰ ਕਰਕੇ ਗਏ ਸੀਗੇ। बाहर तक जाते जाते वो मुझे धमकियां देते हुए गए। मैंने बोला भी मैं पुलिस को बुला लेती हूँ, तो पुलिस की भी धमकी दी उन्होंने मुझे कि पुलिस मेरी जेब में है, बुला लो जो बुलाना है तुम्हें, जो करना है कर लो। और उन्होंने कुछ भी नहीं सुना। आज इतने दिन हो गए हैं, आज उनकी कंप्लेंट कल ही मैंने करवाई है, इतने दिन से कंप्लेंट भी नहीं हुई थी उनकी, तो अभी हुई है। जो नवप्रीत हैं मैम, जो सोशल वर्कर हैं, उन्होंने काफ़ी मेरी हेल्प करी इसके लिए, क्योंकि वो मेरे नोन थे, उन्होंने मेरा पूरा सपोर्ट किया।
अब आप क्या चाहते हैं?
मैं इंसाफ चाहती हूँ, बस ये चाहती हूँ कि उनको सज़ा हो।
अभी तक पुलिस ने उनको अरेस्ट?
अभी तो उन्होंने कोई अरेस्ट नहीं किया उन लोगों को। मैं चाहती हूँ जल्दी से जल्दी अरेस्ट हो जाएं वो।
ਦੇਖੋ ਜੀ, ਨੁਕਸਾਨ ਤਾਂ ਭਰ ਹੋ ਜਾਂਦੇ, ਬਟ ਜਿਹੜੀ ਰਿਸਪੈਕਟ ਹੁੰਦੀ ਹੈ, ਇੱਜ਼ਤ ਕੁੜੀ ਦੀ ਕਦੀ ਵਾਪਿਸ ਨਹੀਂ ਆਉਂਦੀ ਹੁੰਦੀ। ਤੇ ਕੁੜੀ ਹੀ ਕੁੜੀ ਦੀ ਅੱਜ ਦੇ ਟਾਈਮ ਦੇ ਵਿੱਚ ਕਾਤਿਲ ਬਣੀ ਹੋਈ ਹੈ, ਜਿਸ ਹਿਸਾਬ ਨਾਲ ਉਹਨਾਂ ਨੇ ਹਮਲਾ ਕੀਤਾ। ਸੋ ਬਿਲਕੁਲ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਅਸੀਂ ਇਹੀ ਅਪੀਲ ਕਰਦੇ ਹਾਂ।
ਅਗਰ
ਦੇਖੋ ਜੀ, ਅਗਰ ਅਰੈਸਟ ਨਹੀਂ ਕਰਦੇ, ਅਗਰ ਇਸ ਚੀਜ਼ ਨੂੰ ਲੈ ਕੇ ਨਹੀਂ ਕਾਰਵਾਈ ਕੀਤੀ ਜਾਏਗੀ, ਤਾਂ ਫਿਰ ਸਾਡਾ ਜਿਹੜਾ ਅਗਲਾ ਐਕਸ਼ਨ ਹੋਏਗਾ, ਮੈਂ ਤਾਂ ਇਹਦੇ ਨਾਲ ਹੀ ਹਾਂ ਤੇ ਬਿਲਕੁਲ ਸਾਨੂੰ ਇਨਸਾਫ ਲਈ ਅਗਰ ਉੱਪਰ ਜਾਣਾ ਪਿਆ, ਅਸੀਂ ਜ਼ਰੂਰ ਜਾਵਾਂਗੇ।
ਠੀਕ।
ਇਸ ਤਰ੍ਹਾਂ ਹੈ ਕਿ ਜਯਾ ਸ਼ਰਮਾ ਨਾਂ ਦੀ ਲੇਡੀ ਜਿਹੜੀ ਆਪਣਾ ਸਲੂਨ ਚਲਾਉਂਦੀ ਹੈ ਪੁਰਾਣਾ ਵੋਡਾਫੋਨ ਆਫਿਸ ਦੇ ਕੋਲ, ਦਸ਼ਮੇਸ਼ ਨਗਰ ਦੇ ਲਾਗੇ, ਉਹ ਹਸਪੀਟਲਾਈਜ਼ ਹੋਈ ਸੀ ਐਮਐਲਸੀ ਕੇਸ 'ਚ। ਤੇ ਉਹਨਾਂ ਨੇ ਜਦੋਂ ਪੁਲਿਸ ਸਾਡੀ ਉਹਨਾਂ ਦੇ ਪਾਸ ਬਿਆਨ ਲੈਣ ਪਹੁੰਚੀ ਤਾਂ ਜਯਾ ਸ਼ਰਮਾ ਨੇ ਇਹ ਸਟੇਟਮੈਂਟ ਦਰਜ ਕਰਾਈ ਸੀ ਕਿ ਉਹਨਾਂ ਦੇ ਜਿਹੜੇ ਸਲੂਨ 'ਚ ਆ ਕੇ ਦੋ ਔਰਤਾਂ ਤੇ ਦੋ ਨਾਲ ਉਹਨਾਂ ਦੇ ਜੈਂਟਸ ਸੀ, ਉਹਨਾਂ ਨੇ ਆ ਕੇ ਹਮਲਾ ਕੀਤਾ ਤੇ ਕੁੱਟਮਾਰ ਕੀਤੀ।
ਜਿਸ ਸੰਬੰਧ 'ਚ ਅਸੀਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ, ਜਿਹੜੀ ਜਯਾ ਸ਼ਰਮਾ ਨੇ ਸਾਨੂੰ ਇੱਕ ਵੀਡੀਓ ਫੁਟੇਜ ਵੀ ਪੇਸ਼ ਕੀਤੀ ਸੀ ਤੇ ਅਸੀਂ ਉਸ ਆਧਾਰ 'ਤੇ ਤੇ ਉਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਜਿਹੜਾ FIR ਦਰਜ ਕਰ ਦਿੱਤੀ। ਸੋ ਜਲਦ ਹੀ ਅਸੀਂ ਜਿਹੜੇ ਇਹਦੇ ਦੋਸ਼ੀ ਹੈਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਇੱਕ ਹੈ ਕੀ ਸੀਗਾ ਮਸਲਾ, ਕੀ ਸੀਗਾ ਔਰ FIR ਕੀ ਦਰਜ ਹੋਈ ਹੈ?
ਐਕਚੁਅਲੀ ਮਸਲਾ ਤਾਂ ਇਹ ਸੀ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ। ਜਿਵੇਂ ਜਯਾ ਸ਼ਰਮਾ ਨੇ ਸਾਨੂੰ ਡਿਸਕਲੋਜ਼ ਕੀਤਾ ਕਿ ਇਹ ਜਿਹੜੀਆਂ ਲੇਡੀਜ਼ ਮੇਕਅਪ ਕਰਾਉਣ ਆਈਆਂ ਸੀ, ਬਾਅਦ 'ਚ ਇਹਨਾਂ ਦਾ ਜਿਹੜਾ ਕੋਈ ਸੈਟਿਸਫੈਕਸ਼ਨ ਨਹੀਂ ਹੋਈ ਮੇਕਅਪ ਨੂੰ ਲੈ ਕੇ, ਪਰ ਉਹਨਾਂ ਨੇ ਜਿਹੜਾ ਇਹਨਾਂ 'ਤੇ ਕੁੱਟਮਾਰ ਕੀਤੀ ਹੈ, ਉਹ ਜਿਹੜੀ ਬਿਲਕੁਲ ਗਲਤ ਹੈਗੀ ਹੈ। ਸੋ ਇਹਦੇ 'ਚ ਕਿਸੇ ਨੂੰ ਵੀ ਕਾਨੂੰਨ ਅਲਾਓ ਨਹੀਂ ਕਰੂਗਾ ਕਿ ਕਿਸੇ ਜਿਹੜੀ ਵੂਮਨ ਨੂੰ ਜਾ ਕੇ ਤੁਸੀਂ ਉਹਨਾਂ ਦੇ ਸਲੂਨ 'ਤੇ, ਜਿੱਥੇ ਉਹ ਆਪਣੇ ਆਰਾਮ ਨਾਲ ਬੈਠ ਕੇ ਕੰਮ ਕਾਰ ਕਰਦੀ ਹੈ, ਉਹਨੂੰ ਕੁੱਟਿਆ ਜਾਵੇ। ਸੋ ਅਸੀਂ ਉਹਨਾਂ ਦੀ MLR ਵੀ ਲੈ ਰਹੇ ਹਾਂ ਤੇ ਜੋ ਵੀ ਇਹਦੇ 'ਚ ਮਤਲਬ ਐਜ਼ ਪਰ ਲਾਅ ਬਣਦਾ, ਅਸੀਂ ਹਰ ਹਾਲਤ 'ਚ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਕਿਹਦੇ ਕਿਹਦੇ ਖਿਲਾਫ ਪਰਚਾ ਹੋਇਆ?
ਕਿਹੜਾ ਕਿਹੜੀਆਂ ਧਾਰਾਵਾਂ ਤਹਿਤ ਕਿੰਨੇ ਲੋਕਾਂ ਤੇ ਪਰਚਾ?
ਜਿਹੜਾ ਇਹਨਾਂ ਨੇ ਆਪਣੇ ਬਿਆਨਾਂ 'ਚ ਦਰਜ ਬੇਸਿਕਲੀ ਦੋ ਲੇਡੀਜ਼ ਬਾਈ ਨੇਮ ਕਰਾਈਆਂ ਤੇ ਦੋ ਇਹਨਾਂ ਨੇ ਆਪਣੇ ਬਿਆਨ 'ਚ ਇੱਕ ਕਰਾਇਆ ਸੀ ਕਿ ਇਹਨਾਂ ਨਾਲ ਜੈਂਟਸ ਸੀ। ਸੋ ਅਸੀਂ FIR ਦਰਜ ਕਰਤੀ ਹੈ ਲੇਡੀਜ਼ 'ਤੇ ਵੀ ਤੇ ਜਿਹੜੇ ਜੈਂਟਸ ਆ, ਉਹਨਾਂ ਬਾਰੇ ਅਸੀਂ ਜਿਹੜਾ ਥਰੋ ਇਨਕੁਆਇਰ ਕਰ ਰਹੇ ਹਾਂ ਕਿ ਉਹਨਾਂ ਦਾ ਕੀ ਰੋਲ ਸੀ।